ਕਲਾਕਾਰ ਵੀ ਮੇਰੇ ਵੀਰ ਬਹੁਤ ਵੱਡੇ ਵੱਡੇ ਇੱਥੇ ਬੈਠੇ ਨੇਗੇ ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਆਓ ਯਾਰ ਨਿਕਲ ਕੇ ਯਾਰ ਕਿਧਰੇ ਥੋੜੀ ਛਾਨੋ ਸ਼ਾਕਤ ਨੂੰ ਫਰਕ ਪੈਂਦਾ ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ ਪੰਜਾਬ ਸਰਕਾਰ ਅਸੀਂ ਉਤੋਂ ਉਤੋਂ ਕਹਿ ਰਹੇ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ ਇਹਦਾ ਸਿਰਫ ਪਤਾ ਕਿ ਮੋਦੀ ਦੀ ਉਹਦੀ ਗੱਟ ਪੁਤਲੀ ਬਣਿਆ ਹੋਇਆ ਮਤਸ਼ਾ ਦੀ ਗੱਟ ਪੁਤਲੀ ਬਣੇ ਹੋਏ ਨੇ ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇਗੇ ਇੱਥੇ ਡਰਾਮੇ ਕਰਦੇ ਫਿਰਦੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਨਾਲ ਆ ਕਿਸਾਨਾਂ ਨਾਲ ਆ ਪੰਜਾਬ ਹਰਿਆਣਾ ਬਾਰਡਰਾਂ ਤੇ ਕਿਸਾਨਾਂ ਦਾ ਮੋਰਚਾ ਲਗਾਤਾਰ ਚੱਲ ਰਿਹਾ ਹੈ ਹਾਲਾਂਕਿ ਕਿਸਾਨਾਂ ਨੇ ਫਿਰ ਹਾਲ ਲਈ ਦਿੱਲੀ ਕੂਚ ਦਾ ਪ੍ਰੋਗਰਾਮ ਕੁਝ ਦਿਨਾਂ ਲਈ ਟਾਰ ਦਿੱਤਾ ਪਰ ਦੂਜੇ ਪਾਸੇ ਪੰਜਾਬ ਚ ਸਰਕਾਰ ਖਿਲਾਫ ਕਿਸਾਨਾਂ ਦਾ ਰੋਸ ਦੇਖਣ ਨੂੰ ਮਿਲ ਰਿਹਾ ਹੈ ਪਾਨਾ ਸਿੱਧੂ ਨੇ ਮੁਰ ਤੋਂ ਸ਼ੰਭੂ ਮਾਰਚ ਤੱਕ ਰੋਸ ਮਾਰਚ ਸ਼ੁਰੂ ਕਰ ਦਿੱਤਾ ਹੈ ਪਾਨਾ ਸਿੱਧੂ ਨੇ ਮੁਹਾਲੀ ਦੇ ਗੁਰਦੁਆਰਾ ਸੋਹਣਾ ਸਾਹਿਬ ਤੋਂ ਕਿਸਾਨਾਂ ਦੇ ਹੱਕ ਚ ਵੱਡੇ ਕਾਫਲੇ ਨੂੰ ਰਵਾਨਾ ਕੀਤਾ ਆਜੋ ਬਾਈ ਸਾਰੇ ਉਧਰ ਗੱਡੀਆਂ ਹੱਕ ਲਿਓ ਸਾਰੀਆਂ ਉਧਰ ਵੀਰੇ ਪਿੰਦਰ ਬਾਈਆਂ ਨੂੰ ਸਾਰਿਆਂ ਨੂੰ ਉਧਰ ਬਾਈ ਆਜੋ ਤੇਪਾਨਾ ਸਿੱਧੂ ਨੇ ਅੱਜ ਸ਼ਾਮ ਲਗਾਇਆ ਕਿ ਕਿਸਾਨਾਂ ਤੇ ਸ਼ਾਂਤਮਈ ਪ੍ਰਦਰਸ਼ਨ ਦੇ ਬਾਵਜੂਦ ਵੀ ਅਥਰੂ ਗੈਸ ਦੇ ਗੋਲੇ ਫਾਇਰ ਕੀਤੇ ਜਦਕਿ ਕਿਸਾਨ ਹਾਲੇ ਵੀ ਬਾੜਰਾ ਤੇ ਬੈਠ ਕੇ ਐਮਐਸਪੀ ਸਥਨੇ ਆਪਣੀਆਂ ਮੰਗਾਂ ਪੂਰੀਆਂ ਹੋਣ ਦੀ ਉਡੀਕ ਕਰ ਰਹੇ ਨੇ ਪਾਨਾ ਸਿੱਧੂ ਮੁਤਾਬਕ ਮੁਹਾਲੀ ਤੋਂ ਬਾਅਦ ਪੰਜਾਬ ਦੇ ਹਰ ਸ਼ਹਿਰ ਤੋਂ ਹਰ ਹਫ਼ਤੇ ਅਜੇਹੇ ਰੋਸ ਮਾਰਚ ਸ਼ੰਭੂ ਬਾਰਡਰ ਤੱਕ ਕਿੱਥੇ ਜਾਣਗੇ ਪਾਨਾ ਸਿੱਧੂ ਨੇ ਪੰਜਾਬੀ ਗਾਇਕਾਂ ਨੂੰ ਵੀ ਕਿਸਾਨਾਂ ਦੇ ਹੱਕ ਚਾਉਣ ਦੀ ਅਪੀਲ ਕੀਤੀ ਪੰਜਾਬ ਦੇ ਵਿੱਚ ਰਹਿਣਾ ਅਨੁਸ਼ਾਸਨ ਦੇ ਵਿੱਚ ਰਹਿਣਾ ਇਸ ਕਰਕੇ ਆਪਣਾ ਜਿਹੜਾ ਇੱਥੋਂ ਮਾਰ ਸ਼ੁਰੂ ਹੋ ਕੇ ਉੱਥੇ ਟicker ਜਾਣਾ ਲੜਾਈ ਪੰਜਾਬ ਦੀ ਆ ਤੇ ਅੱਜ ਹਰ ਰੋਜ਼ ਹੁਣ ਅਸੀਂ ਹਫਤੇਵਾਰ ਅਸੀਂ ਪ੍ਰੋਗਰਾਮ ਕਰਿਆ ਕਰਾਂਗੇ ਇੱਕ ਹਫਤੇ ਬਾਅਦ ਅਸੀਂ ਮੂਰਤੇ ਦੇ ਵਿੱਚ ਜੋਸ਼ ਭਰਨ ਲਈ ਨਵੀਂ ਰੂਪ ਪਾਉਣ ਲਈ ਇਹੀ ਗੱਲ ਆ ਕਿ ਨੌਜਵਾਨੋ ਆਓ ਆਪਾਂ ਇੱਥੇ ਚੰਡੀਗੜ੍ਹ ਮਹਾਲੀ ਦੇ ਵਿੱਚ ਸਾਡੇ ਨੌਜਵਾਨ ਕਿਹੜੇ ਦਿੰਦੇ ਫਿਰਦੇ ਰਹਿੰਦੇ ਨੇ ਕਲਾਕਾਰ ਵੀ ਮੇਰੇ ਵੀਰ ਬਹੁਤ ਵੱਡੇ ਵੱਡੇ ਇੱਥੇ ਬੈਠੇ ਨੇਗੇ ਮੈਂ ਕਲਾਕਾਰਾਂ ਨੂੰ ਬੇਨਤੀ ਕਰਦਾ ਆਓ ਯਾਰ ਨਿਕਲ ਕੇ ਯਾਰ ਕਿਧਰੇ ਥੋੜੀ ਛਾਨੋ ਸ਼ਾਕਤ ਨੂੰ ਫਰਕ ਪੈਂਦਾ ਆ ਜਿੰਨੇ ਵੀ ਹੁਣ ਤੁਸੀਂ ਇਹ ਦੇਖੋ ਸਾਡੇ ਨੌਜਵਾਨ ਮਹਾਲੀ ਤੋਂ ਉਥੋਂ ਬਠਿੰਡਰ ਤੋਂ ਆਉਂਦੇ ਨੇਗੇ ਮਾਨਸਾ ਤੋਂ ਆਉਂਦੇ ਨੇਗੇ ਇੱਥੇ 2-2 3-3000 ਦਾ ਤੇਲ ਫੂਕੇ ਦਾ ਮੜ ਜਾਂਦੇ ਨੇ ਪਰ ਜਿੱਥੇ ਗੱਲ ਪੰਜਾਬ ਦੀ ਹੈ ਜਿੱਥੇ ਗੱਲ ਪੰਜਾਬ ਦੇ ਹੱਕਾਂ ਦੀ ਹੈ ਸਾਨੂੰ ਸਾਰਿਆਂ ਨੂੰ ਖੜਨਾ ਚਾਹੀਦਾ ਹੈ ਪੰਜਾਬ ਦੇ ਵਿੱਚ ਤੁਸੀਂ ਇਹ ਦੇਖ ਲਓ ਜਿਹੜਾ ਰਾਜਨੀਤਿਕ ਪਾਰਟੀਆਂ ਨੇ ਸਾਡੇ ਪੰਜਾਬ ਦਾ ਬੁਰਾ ਹਾਲ ਕਰਕੇ ਰੱਖਤਾ ਲੜਨ ਵਾਲੇ ਲੋਕ ਆਪਾਂ ਤੇ ਆਪਾਂ ਰਾਜਨੀਤਿਕ ਬੰਦਿਆਂ ਦਾ ਖੜਾ ਛੱਡ ਕੇ ਆਪ ਮਹਾਰੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਾਂ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾਈਏ ਮੇਰੀ ਬੇਨਤੀ ਸਾਡੇ ਕਿਸਾਨ ਜੱਥੇਬੰਦੀਆਂ ਨੂੰ ਸਾਰਿਆਂ ਨੂੰ ਹੀ ਹੈ ਜਿਹੜੀਆਂ ਅਲੱਗ-ਅਲੱਗ ਜਥੇਬੰਦੀਆਂ ਨੇ ਹੁਣ ਅਸੀਂ ਆਪੋ ਆਪਣਾ ਜਿਹੜਾ ਆਪਣੇ ਗੁੱਲੇ ਛਿਕਵੇ ਦੂਰ ਕਰੀਏ ਆਓ ਇਕੱਠੇ ਹੋ ਕੇ ਜਿਹੜੀ ਆਪਣਾ ਲੜਾਈ ਲੜੀਏ ਸਰਕਾਰ ਤੇ ਦਬਾਅ ਬਣੇ ਬੜੀ ਵੱਡੀ ਲੜਾਈ ਹੈ ਪੰਜਾਬ ਦੀ ਨਹੀਂ ਤਾਂ ਜਿਵੇਂ ਕਿ ਸਰਕਾਰ ਨੇ ਸੋਚਿਆ ਹੋਇਆ ਕਿ ਪੰਜਾਬ ਨੂੰ ਖਤਮ ਕਰਨਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਮਾਫ਼ ਨਹੀਂ ਕਰਨਾ ਲੜਾਈ ਕੱਲਾ ਜਿਹੜਾ ਪੰਜਾਬ ਆ ਇਹ ਕੱਲੀ ਆਪਣੀ ਕਿਸਾਨੀ ਦੀ ਨਹੀਂ ਲੜ ਰਿਆ ਸੀ ਪੂਰੇ ਭਾਰਤੀ ਕਿਸਾਨੀ ਦੀ ਲੜਾਈ ਲੜ ਰਿਆ ਪੂਰੀ ਭਾਰਤੀ ਕਿਸਾਨੀ ਬਚਾਉਣ ਲਈ ਲੜ ਰਿਆ ਕਿਵੇਂ ਜਿਹੜੇ ਕਾਰਪੋਰੇਟ ਘਰਾਣੇ ਨੇ ਕੀ ਜਿਹੜੀਆਂ ਡਬਲਯੂ ਟੂਓ ਦੀਆਂ ਜਿਹੜੀਆਂ ਉਹਨਾਂ ਦੇ ਨੀਤੀਆਂ ਨੇਗੀਆਂ ਕਿਵੇਂ ਜਿਹੜਾ ਅਸੀਂ ਆਮ ਲੋਕਾਂ ਨੂੰ ਕਿਸਾਨਾਂ ਮਜ਼ਦੂਰਾਂ ਨੂੰ ਖਤਮ ਕਰਨਾ ਉਹ ਨੀਤੀਆਂ ਨੇ ਜਿਹੜੀਆਂ ਕਾਰਪੋਰੇਟ ਘਰਾਣਿਆਂ ਦੀਆਂ ਜਦੋਂ ਇਕੱਠੇ ਹੋਵਾਂਗੇ ਤਾਂ ਹੀ ਜਿਹੜਾ ਅਸੀਂ ਇਸ ਆਪਣਾ ਖੇਤੀਬਾੜੀ ਸੈਕਟਰ ਨੂੰ ਬਚਾ ਸਕਦੇ ਆ ਹਾਂਜੀ ਭਾਈ ਅੱਜ ਪ੍ਰੋਟੈਸਟ ਕਰਨ ਦੇ ਵਾਸਤੇ ਮੋਹਰੀ ਤੋਂ ਸੰਭੂ ਜਾਣ ਵਾਸਤੇ ਕੋਰ ਤੋਂ ਨੇ ਤੋਂ ਮਾਨਸਾ ਤੋਂ ਵੀ ਜਾ ਸਕਦੇ ਸੀਗੇ ਇੱਥੋਂ ਅੱਜ ਇੱਥੋਂ ਨਾਲ ਜਿਹੜਾ ਇੱਥੇ ਖਾਸ ਇਹ ਗੱਲ ਹੋਈ ਇੱਥੋਂ ਨਾਲ ਬਹੁਤ ਸਾਰੇ ਨੌਜਵਾਨ ਕਹਿੰਦੇ ਸੀਗੇ ਕਿ ਅਸੀਂ ਇੱਥੋਂ ਅਸੀਂ ਮਾਰਚ ਦੇ ਵਿੱਚ ਸ਼ਾਮਲ ਹੋਣਾ ਅਗਲਾ ਜਿਹੜਾ ਸਾਡਾ ਪ੍ਰੋਗਰਾਮ ਹੋਊਗਾ ਸੰਗਰੂਰ ਦਾ ਫਿਰ ਪਟਿਆਲੇ ਦਾ ਪ੍ਰੋਗਰਾਮ ਹੈ ਫਿਰ ਐਵੇਂ ਲਗ ਲਗ ਸ਼ਹਿਰਾਂ ਦੇ ਵਿੱਚੋਂ ਪ੍ਰੋਗਰਾਮ ਕਰ ਰਹੇ ਹਾਂ ਅਸੀਂ ਇੱਕ ਸ਼ਹਿਰ ਦੇ ਵਿੱਚੋਂ ਪ੍ਰੋਗਰਾਮ ਨਹੀਂ ਕਰਨਾ ਅਸੀਂ ਸ਼ਹਿਰਾਂ ਦੇ ਸਾਰਿਆਂ ਦੇ ਵਿੱਚੋਂ ਪ੍ਰੋਗਰਾਮ ਕਰਾਂਗੇ ਜਿਹੜੇ ਇੱਥੋਂ ਵਾਲੇ ਨੌਜਵਾਨ ਨੇ ਸੀ ਇਹ ਕੱਲੇ ਮਹਾਲੀ ਦੇ ਨੌਜਵਾਨ ਇਸ ਮਾਰਚ ਦੇ ਵਿੱਚ ਸ਼ਾਮਲ ਹੋ ਇਸ ਇਸ ਮਾਰ ਪਰ ਤੁਸੀਂ ਇਹ ਵੀ ਗੱਲ ਕਹੀ ਸੀ ਕਿ ਸਾਰੇ ਜਣਾਂ ਨੂੰ ਪੀਗਾ ਪਰ ਕਿਸਾਨਾਂ ਦੇ ਨਾਲ ਲਗਾਤਾਰ ਨਰਾਸ਼ਾ ਸਾਂਝਾ ਕਰ ਰਹੇ ਨੇ ਤੁਹਾਨੂੰ ਕੀ ਲੱਗਦਾ ਕਿ ਉੱਥੋਂ ਟੱਪੇ ਕਿਉਂ ਨਹੀਂ ਦੇਖੋ ਇੱਕ ਗੱਲ ਦੇਖ ਦੱਸੋ ਬਾਈ ਜਿਹੜੀਆਂ ਲੜਾਈਆਂ ਨੇ ਜਿਹੜੇ ਜੰਗਾਂ ਨੇ ਉਹ ਜਾਵਦੇ ਦੇ ਵਿੱਚ ਰਹਿ ਕੇ ਲੜੀਆਂ ਜਾਂਦੀਆਂ ਨੇ ਉਹ ਸਾਡੇ ਨੌਜਵਾਨ ਭਰਾ ਨੇ ਕੋਈ ਚੱਕਰ ਨਹੀਂ ਪਰ ਜਿਹੜਾ ਇਸ ਟਾਈਮ ਅਸੀਂ ਸਾਡਾ ਪ੍ਰਭਾਵ ਆ ਪ੍ਰੈਸ਼ਰ ਆ ਉਹ ਪੂਰੀ ਦੁਨੀਆ ਦੇਖ ਰਹੀ ਹੈ ਜਿਹੜੇ ਇਹਨਾਂ ਨੇ ਕੰਧਾਂ ਖਿੱਚੀਆਂ ਨੇ ਜਿਹੜਾ ਇਹਨਾਂ ਨੇ ਬੈਰੀਗੇਡ ਲਾਈਆਂ ਨੇ ਸਾਹ ਸੱਤ ਲਹਿਰਾਂ ਲਾਈਆਂ ਨਗੀਆਂ ਪੂਰੀ ਦੁਨੀਆ ਦੇ ਵਿੱਚ ਇਹ ਗੱਲ ਜਾ ਰਹੀ ਹੈ ਕਿ ਜਿਹੜਾ ਅਸਲ ਦੇ ਵਿੱਚ ਇਸ ਦੇਸ਼ ਦਾ ਮਾਲਕ ਪੰਜਾਬ ਹੈ ਅੱਜ ਉਹ ਪੰਜਾਬ ਨੂੰ ਅੰਦੋਲਨ ਕਰਨ ਦੇ ਲਈ ਦਿੱਲੀ ਜਾਣ ਦੀ anumati ਨਹੀਂ ਹੈਗੀ ਜੇ ਗੱਲ ਦਿੱਲੀ ਆਪਾਂ ਚਲੇ ਜਾਵਾਂਗੇ ਦਿੱਲੀ ਆਪਣੇ 13 ਮਹੀਨੇ ਆਪਾਂ ਪਹਿਲਾਂ ਅੰਦੋਲਨ ਕਰਕੇ ਆਇਆ 13 ਮਹੀਨੇ ਦੇ ਵਿੱਚ ਵੀ ਆਪਣੇ ਆ ਮੀਟਿੰਗਾਂ ਦਿੱਲੀ ਦੇ ਵਿੱਚ ਹੁੰਦੀਆਂ ਸੀ ਅੱਜ ਇਹਨਾਂ ਦੇ ਜਿੰਨੇ ਵੀ ਮੰਤਰੀ ਨੇਗੇ ਉਹ ਆ ਕੇ ਚੰਡੀਗੜ੍ਹ ਦੇ ਵਿੱਚ ਮੀਟਿੰਗਾਂ ਕਰ ਰਹੇ ਨੇਗੇ ਇਸ ਕਰਕੇ ਇਹ ਅੰਦੋਲਨ ਜਿਵੇਂ ਦਿੱਲੀ ਦੇ ਵਿੱਚ ਜਿੱਦ ਸਾਡਾ ਬੈਠਿਆ ਦਵਾ ਸੀ ਉੱਡਾ ਬੈਠਾ ਹੀ ਸਾਡਾ ਦਵਾ ਇੱਥੇ ਬੈਠਿਆ ਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕਿਸਾਨ ਆਗੂ ਅੱਗੇ ਵੀ ਬੇਨਤੀ ਕਰਾਂਗੇ ਜਿਹੜਾ ਇਧਰੋਂ ਜੀਰਕਪੁਰ ਵਾਲਾ ਰੋਡ ਆ ਉਹ ਵੀ ਬੰਦ ਕਰਨ ਦੀ ਜਿਹੜੀ ਅਸੀਂ ਗੱਲ ਰੱਖਾਂਗੇ ਜੇਕਰ ਸਾਡੇ ਨਹੀਂ ਮਸਲੇ ਹੱਲ ਕਰਦੇ ਅੰਦੋਲਨ ਨੂੰ ਹੋਰ ਤੇ ਦੇ ਪੇਤਾ ਵੀ ਪਹੁੰਚ ਰਹੇ ਨੇ ਪਹੁੰਚ ਰਹੇ ਨੇ ਥੋੜੇ ਬਿਮਾਰ ਨੇ ਕਿ ਮੌਸਮ ਖਰਾਬ ਹੋ ਗਿਆ ਸਿੱਧੂ ਮੁਸਲ ਦੇ ਬਾਪੂ ਵੀ ਪਹੁੰਚ ਰਹੇ ਨੇ ਕਈ ਕਲਾਕਾਰ ਵੀ ਪਹੁੰਚ ਰਹੇ ਨੇ ਹੁਣ ਕਲਾਕਾਰਾਂ ਭਰਾਵਾਂ ਦੀ ਗੱਲ ਸੁਣ ਲੋ ਕਲਾਕਾਰ ਕਈਆਂ ਨੂੰ ਫੋਨ ਕਰਨ ਲੱਗੀ ਸਰਕਾਰ ਪੰਜਾਬ ਸਰਕਾਰ ਕਿਹੜਾ ਜਿਹੜਾ ਘੱਟ ਵਿਚਾਰ ਰਹੀ ਹੈ ਪੰਜਾਬ ਸਰਕਾਰ ਅਸੀਂ ਉੱਤੋਂ ਉੱਤੋਂ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸਾਡਾ ਸਾਥ ਦੇ ਰਹੀ ਹੈ ਇਹ ਤਾਂ ਸਿਰਫ ਪਤਾ ਕਿ ਮੋਦੀ ਦੀ ਉਹਦੀ ਗੱਟ ਪੁਤਲੀ ਬਣੇ ਹੋਇਆ ਮਿਤਸ਼ਾ ਦੀ ਗੱਟ ਪੁਤਲੀ ਬਣੇ ਹੋਏ ਨੇ ਅੰਦਰੋਂ ਸਾਰੇ ਉਹਨਾਂ ਦੇ ਨਾਲ ਨੇਗੇ ਇੱਥੇ ਡਰਾਮੇ ਕਰਦੇ ਫਿਰਦੇ ਨੇ ਪੰਜਾਬ ਦੇ ਵਿੱਚ ਅਸੀਂ ਕਿਸਾਨਾਂ ਨਾਲਾਂ ਕਿਸਾਨਾਂ ਨਾਲ ਹੁਣ ਸਭ ਨੂੰ ਪਤਾ ਲੱਗ ਗਿਆ ਕਿ 8 ਦਿਨਾਂ ਬਾਅਦ ਜਿਹੜਾ ਪਰਚਾ ਦਰਜ ਹੋਇਆ ਹੈ ਉਹ ਪਰਚਾ ਦਰਜ ਹੋਇਆ ਅਣਪਛਾਤੇ ਵਿਅਕਤੀਆਂ ਦੇ ਅਣਪਛਾਤੀ ਕਿਤੇ ਜਿਹੜਾ ਸਾਡਾ ਸੀਐਮ ਕਿਤੇ ਪਾਰਲੀਮੈਂਟ ਦੇ ਵਿੱਚ ਖੜਕੇ ਗੱਲ ਕਰਦਾ ਹੁੰਦਾ ਪੁਲਿਸ ਵੀ ਕਿਤੇ ਅਣਪਛਾਤੀ ਹੋਈ ਹੈ ਉਲਟੀ ਪੜਸਰੀ ਕਿਤੇ ਆਣਾ ਸਤਿ ਵੀ ਆਜ ਕਿਉਂ ਨਹੀਂ ਜਿਹੜੀ ਕਿ ਬਾਏ ਨੇਮ ਜਿਹੜਾ ਉਹਨਾਂ ਦੇ ਪ੍ਰਸ਼ਾਸਨ ਦੇ ਪਰਚਾ ਦਰਜ ਕਰਿਆ ਪੋਲਿਟਿਕਲ ਬੰਦਿਆਂ ਤੇ ਪਰਚਾ ਦਰਜ ਨਹੀਂ ਕਰਿਆ ਉਸ ਜਿਹੜਾ ਆਪਣਾ ਜਿਹੜਾ ਖੱਤਰ ਉਹਦੇ ਪਰਚਾ ਦਰਜ ਨਹੀਂ ਕਰਿਆ ਉਹਨਾਂ ਨੇ ਗ੍ਰਹਿ ਮੰਤਰੀ ਦੇ ਪਰਚਾ ਦਰਜ ਨਹੀਂ ਕਰਿਆ ਅੱਜ ਕਿੱਥੋਂ ਭਜ ਰਹੇ ਹੋ ਖੜਨਾ ਸਿੱਧਾ ਖੜੋ ਪੰਜਾਬ ਨਾਲ ਤੁਹਾਨੂੰ ਸਿੱਧਿਆ ਕਰੋ ਕਿਹਦੇ ਦੇਖਦੇ ਹੋ ਵੈਸੇ ਕਿਉਂਕਿ ਜਥੇਬੰਦੀਆਂ ਤੇ ਕੋਈ ਏਕਤਾ ਨਹੀਂ ਹੈਗਾ ਕਲਾਕਾਰਾਂ ਦਾ ਕੋਈ ਦੇਖੋ 1 ਮਿੰਟ 1 ਮਿੰਟ ਇੱਕ ਕਲਾਕਾਰ ਵੀ ਦੇਖਦੇ ਨੇ ਜਿਹੜੇ ਜਿਹੜੇ ਤੁਸੀਂ ਜਥੇਬੰਦੀਆਂ ਦੀ ਏਕਤਾ ਦੀ ਗੱਲ ਕਰੀ ਆ ਜਥੇਬੰਦੀਆਂ ਦੇ ਜਿੰਨੇ ਵੀ ਆਗੂ ਨੇ ਮੈਂ ਕਿਸੇ ਦੇ ਵਿਰੁੱਧ ਆਵਾਜ਼ ਨਹੀਂ ਆਪਣੇ ਮੂੰਹ ਚੋਂ ਕੱਢਦਾ ਕਿਉਂਕਿ ਸਾਡੀ ਜਿਹੜੀ ਅਸਲ ਦੇ ਵਿੱਚ ਦੁਸ਼ਮਣ ਕੌਣ ਹੈ ਸਾਡੀ ਅਸਲ ਦੇ ਵਿੱਚ ਦੁਸ਼ਮਣ ਹੈਗਾ ਰਾਜਕਰਤਾ ਸ੍ਰੇਣੀ ਜਿਨ੍ਹਾਂ ਨੇ ਰਾਜਗਦੀ ਭੋਕੀ ਹੈ ਜਿਹੜੇ ਕਹਿੰਦੇ ਸੀ ਸੀ 5 ਮਿੰਟਾਂ 'ਚ ਐਮਐਸਪੀ ਦੇ ਦਾਂਗੇ ਅੱਜ ਉਹ ਐਮਐਸਪੀ ਦੇ ਨਾਲੇ ਕਿੱਧਰ ਗਏ ਸਾਡਾ ਦੁਸ਼ਮਣ ਹੈਗਾ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਹ ਗੱਲ ਕਹਿੰਦਾ ਸੀਗਾ ਜਦੋਂ ਸਾਡੀ ਸਰਕਾਰ ਬਣੂਗੀ ਮੈਂ 22 ਦੀਆਂ 2 ਫਸਲਾਂ ਤੇ ਐਮਐਸਪੀ ਦਿਆਂ ਸਵਾਲ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਜਿਹੜੇ ਰਾਜਨੀਤਿਕ ਇਹਨਾਂ ਨੂੰ ਕਿਸਾਨਾਂ ਅੱਗੋਂ ਨੂੰ ਸਵਾਲ ਵਿਚਾਰਾਂ ਨੂੰ ਕੀ ਕਰਨਾ ਬਣਦਾ ਇਹਨਾਂ ਨੇ ਤਾਂ ਲੜਾਈਆਂ ਦਿੱਲੀ ਦੇ ਵਿੱਚ ਪਾ ਜਿਹੜੀ ਭਾਰਤੀ ਕਿਸਾਨ ਯੂਨੀਅਨ ਹੈ ਇਹ ਪਹਿਲਾਂ ਪੰਜਾਬ ਦੇ ਵਿੱਚੋਂ ਸ਼ੁਰੂ ਸ਼ੁਰੂ ਹੋਈ ਸੀਗੀ ਪਹਿਲਾ ਕਿਸਾਨ ਯੂਨੀਅਨ ਦਾ ਨਾਮ ਪੰਜਾਬ ਕਿਸਾਨ ਯੂਨੀਅਨ ਸੀਗੀ ਤੇ ਜਦੋਂ ਗੰਨੇ ਦਾ ਮੁੱਲ ਚੱਲਿਆ ਇੰਡੀਆ ਗੇਟ ਮੂਰੇ ਉਦੋਂ ਜਾ ਕੇ ਭਾਰਤੀ ਕਿਸਾਨ ਯੂਨੀਅਨ ਬਣੀ ਇਹਨਾਂ ਬਾਪੂਆਂ ਨੇ ਯੂਨੀਅਨ ਬਣਾਈ ਹੋਈ ਆ ਪੂਰੇ ਭਾਰਤ ਦੀ ਕਿਸਾਨੀ ਪਹਿਲਾਂ ਹੀ ਬਚਾਈ ਹੋਈ ਆ ਅੱਜ ਇਹ ਕਣਕ ਦੇ ਝੋਨੇ ਤੇ ਐਮਐਸਪੀ ਮਿਲਦੀ ਆ ਤਾਂ ਉਹ ਇਹਨਾਂ ਆਗੂਆਂ ਕਰਕੇ ਹੀ ਮਿਲਦੀ ਆ ਦੁਸ਼ਮਣ ਸਾਡੇ ਰਾਜਕਰਤਾ ਸਰੇਣੀ ਆ ਜਿਨ੍ਹਾਂ ਨੇ ਸਮੇਂ-ਸਮੇਂ ਅਨੁਸਾਰ ਰਾਜ ਭੋਗਿਆ ਗੱਡੀਆਂ ਤੇ ਬੈਠੇ ਪੰਜਾਬ ਦੀ ਪਿੱਟ ਤੇ ਸੁਰਾ ਮਾਰਿਆ ਦੁਸ਼ਮਣ ਸਾਡੇ ਉਹਨੇ ਸਵਾਲ ਸਾਨੂੰ ਉਹਨਾਂ ਨੂੰ ਕਰਨਾ ਬਣਦਾ ਨਾ ਕਿ ਸਾਡੇ ਆਗੂ ਨੂੰ ਕਰਨਾ ਬਣਦਾ ਇਹ ਸਾਰਿਆਂ ਨੂੰ ਬੇਨਤੀ ਆ ਨੌਜਵਾਨਾਂ ਨੂੰ ਬੇਨਤੀ ਆ ਸਵਾਲ ਕਰੋ ਪੰਜਾਬ ਦੇ ਮੁੱਖ ਮੰਤਰੀ ਨੂੰ ਸਵਾਲ ਕਰੋ ਚੋਣਾਂ ਤੋਂ ਪਹਿਲਾਂ ਕਹਿੰਦਾ ਸੀ ਮੈਂ 23 ਫਸਲਾਂ ਦੇ ਐਮਐਸਪੀ ਦੂੰ ਜੇ ਮੇਰੀ ਸਰਕਾਰ ਬਣੂ ਸਵਾਲ ਕਰਨਾ ਉਹ ਜਿਹੜੀ ਸਾਡੀ ਇੱਕ ਕੁੜੀ ਸਾਡੀ ਭੈਣ ਕਹਿੰਦੀ ਸੀ ਅਸੀਂ 5 ਮਿੰਟਾਂ ਚਾ ਐਮਐਸਪੀ ਦੇ ਲਾਂਗੇ ਸਵਾਲ ਉਹਨਾਂ ਦੇ ਕਰੋ ਐਮਐਲਏ ਨੂੰ ਤੇ ਸਵਾਲ ਕਰੋ ਪਿੰਡਾਂ ਦੇ ਵਿੱਚ ਵੜਨਾ ਦਿਓ ਸਵਾਲ ਇਹਨਾਂ ਦੇ ਕਰਨਾ ਬਣਦਾ ਵੀ ਝੂਠ ਬੋਲ ਕੇ ਵੋਟਾਂ ਕੋਲ ਲੱਤਿਆਂ ਦੇ ਅੱਜ ਉਹਨਾਂ ਦੇ ਸਾਡੇ ਕਿਸਾਨਾਂ ਦੇ ਨਾਲ ਕਿਉਂ ਨਹੀਂ ਖ ਜੇ ਪੰਜਾਬ ਦਾ ਮੁੱਖ ਮੰਤਰੀ ਚਾਹੁੰਦਾ ਕਿ ਮੈਂ ਕਿਸਾਨਾਂ ਦੇ ਨਾਲ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਜਾ ਕੇ ਜਿੰਨਾ ਵੀ ਆਪਣਾ ਇਹਦਾ ਐਮ ਐਲ اے ਨੇਗੇ ਆਪਣੇ ਰਾਸਾ ਮੈਂਬਰ ਲਾਇਨ ਨੇ ਸਤ ਉਹ ਤੇ ਜਿੰਨੇ ਵੀ ਮਨਿਸਟਰ ਨੇਗੇ ਜਾ ਕੇ ਦਿੱਲੀ ਦੇ ਵਿੱਚ ਧਰਨਾ ਲਾਉਂਦੇ ਕਿ ਸਾਡੇ ਕਿਸਾਨਾਂ ਉੱਪਰ ਜਿਹੜੀਆਂ ਜਦੋਂ ਅਸੀਂ 13 ਤਰੀਕ ਨੂੰ ਇੱਥੇ ਪਹੁੰਚੇ ਹਾਂ ਸਾਡੇ ਉੱਪਰ ਉਹਦੇ ਗੋਲੇ ਡਕਣੇ ਸ਼ੁਰੂ ਕਰਤੇ ਪੰਜਾਬ ਦਾ ਮੁੱਖ ਮੰਤਰੀ ਇਹ ਗੱਲ ਜਾ ਕੇ ਕਹੇ ਕਿ ਕੀ ਪੰਜਾਬ ਹਿੱਸਾ ਨਹੀਂ ਹੈਗਾ ਭਾਰਤ ਦਾ ਭਾਰਤ ਦਾ ਸਭ ਤੋਂ ਵੱਧ ਅਨਾਜ ਦੇ ਵਿੱਚ ਹਿੱਸਾ ਪਾਉਣ ਵਾਲਾ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲਾ ਪੰਜਾਬ ਹੈ ਪਰ ਕੀ ਮੁੱਖ ਮੰਤਰੀ ਉੱਥੇ ਦਿੱਲੀ ਦੇ ਵਿੱਚ ਜਾ ਕੇ ਬੋਲਣ ਨੂੰ ਤਿਆਰ ਨਹੀਂ ਮੁੱਖ ਮੰਤਰੀ ਜਾਂਦਾ ਦਿੱਲੀ ਧਰਨਾ ਲਾਉਣ ਲਈ ਆਪਣੇ ਮਨੀਸ਼ ਸੋਭਜ ਨੂੰ ਬਚਾਉਣ ਲਈ ਜਾ ਕੇ ਧਰਨਾ ਲਾਉਂਦਾ ਸੰਜੇ ਸਿੰਘ ਨੂੰ ਬਚਾਉਣ ਲਈ ਧਰਨਾ ਲਾਉਂਦਾ ਕੇਦਰੀਵਾਲ ਨੂੰ ਜਾ ਕੇ ਜਿਹੜਾ ਬਚਾਉਣ ਲਈ ਧਰਨਾ ਲਾਉਂਦਾ ਕਿਤੇ ਪੰਜਾਬ ਦੇ ਹਿੱਤਾਂ ਲਈ ਜਿਹੜਾ ਕਰੋੜਾਂ ਰੁਪਿਆ ਫੰਡ ਜਿਹੜਾ ਸਾਡਾ ਸੈਂਟਰ ਗਵਰਨਮੈਂਟ ਰੋਕੀ ਖੜੀਆ ਉਹਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਜਾ ਕੇ ਕਿਤੇ ਧਰਨਾ ਲਾਇਆ ਦੱਸੋ ਉੱਥੇ ਚੁੱਪ ਹੈ ਉੱਥੇ ਆਪਣੀ ਪਾਰਟੀ ਨੂੰ ਬਚਾਉਣ ਲਈ ਇੱਥੇ ਸਾਰੇ ਡਰਾਮਾ ਕਰਦੇ ਫਿਰਦੇ ਨੇ ਕਿਤੇ ਕੋਈ ਬਾਦਲਾਂ ਵਾਲੇ ਕਰਦੇ ਫਿਰਤ ਨੇ ਸੀ ਪੰਜਾਬ ਚੋਂ ਯਾਤਰਾ ਕਰਦੇ ਆ ਉਧਰੋਂ ਕਾਂਗਰਸ ਵਾਲੇ ਲੱਗੇ ਪਏ ਨੇਗੇ ਅਸੀਂ ਜਿਹੜੇ ਕਿਸਾਨਾਂ ਦੇ ਨਾਲ ਆ ਜ ਜਾਣਾਂ ਦਾ ਜਾ ਕੇ ਜੇ ਚੁਣੇ ਹੋ ਤੁਸੀਂ ਨੁਮਾਇੰਦੇ ਹੋ ਜਾ ਕੇ ਤੁਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰੋਟੈਸਟ ਕਰੋ ਜੇ ਅਸੀਂ ਚਾਹੀਏ ਅਸੀਂ ਕੀ ਚਾਹੁੰਦੇ ਆ ਅਸੀਂ ਜਾ ਕੇ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨਾ ਜੇ ਸਾਡੇ ਕਿਸਾਨ ਆਗੂ ਚਾਹੁੰਦੇ ਕਿ ਅਸੀਂ ਪੰਜਾਬ ਦੇ ਵਿੱਚ ਬੈਠੇ ਰਹੀਏ ਸਾਨੂੰ ਦਿੱਲੀ ਅੱਗੇ ਜਾਣ ਦੀ ਕੀ ਲੋੜ ਹੈ ਤਾਂ ਕਿ ਸਾਡੇ ਹੱਕ ਮਿਲ ਜਾਂਦੇ ਅਸੀਂ ਦਿੱਲੀ ਜਾਣ ਲਈ ਆਪਣੀ ਜਦੋਜਾਦ ਕਰ ਰਹੇ ਆਂ ਵੀ ਅੱਗੇ ਵਧਾਂਗੇ ਅਸੀਂ ਜੇ ਨਾ ਸਾਡੇ ਫੈਸਲੇ ਮੰਨੇ ਤਾਂ ਅਸੀਂ ਬੈਰੀਕੇਡ ਤੋੜਾਂਗੇ ਦਿੱਲੀ ਦੇ ਵਿੱਚ ਬੈਠਾਂਗੇ ਇਹ ਪੋਲਿਟਿਕਲ ਪਾਰਟੀਆਂ ਇਹ ਰਾਜਨੀਤਿਕ ਬੰਦੇ ਇਹ ਕੰਮ ਕਿਉਂ ਨਹੀਂ ਕਰਦੇ ਸਵਾਲ ਤਾਂ ਇਹ ਵੱਡਾ ਹੈ ਇਸ ਦੌਰਾਨ ਪਾਨਾ ਸਿੱਧੂ ਦਾ ਗੁੱਸਾ ਮੁਰਤੋਂ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਖਿਲਾਫ ਵੀ ਫੁੱਟਿਆ ਪਾਨਾ ਸਿੱਧੂ ਮੁਤਾਬਕ ਪੰਜਾਬ ਸਰਕਾਰ ਨੇ ਡੰਗ ਟਪਾਉਣ ਲਈ ਸ਼ੁਭਕਰਨ ਮਾਮਲੇ 'ਚ ਜ਼ੀਰੋ ਐਫ ਆਈ ਆਰ ਦਰਜ ਕੀਤੀ ਜਦਕਿ ਜੇਕਰ ਪੰਜਾਬ ਸਰਕਾਰ ਚਾਹੁੰਦੀ ਤਾਂ ਹਰਿਆਣਾ ਪੁਲਿਸ ਤੇ ਬਾਈ ਨੇਮ ਪਰਚਾ ਦਰਜ ਕਰ ਸਕਦੀ ਸੀ ਪਾਨਾ ਸਿੱਧੂ ਨੇ ਸਿੱਧੂ ਮੁਸੇਵਾਲੇ ਦੇ ਹੱਕ 'ਚ ਵੀ ਆਉਂਦੇ ਦਿਨਾਂ 'ਚ ਵੱਡਾ ਰੋਸ ਮਾਰਚ ਕਰਨ ਦੀ ਗੱਲ ਆਖੀ ਕੱਲ ਵੀ ਤਮੰਤਰੀ ਚੀਮਾ ਜੀ ਨੇ ਇਹ ਗੱਲ ਕਹੀ ਸੀ ਵਿਧਾਨ ਸਭਾ ਦੇ ਵਿੱਚ ਕਹਿੰਦੇ ਅਸੀਂ ਕਿਸਾਨਾਂ ਦੇ ਨਾਲ ਖੜੇ ਹਾਂ ਅਸੀਂ ਤਾਂ ਕਹਿ ਰਹੇ ਕਿ ਮੈਂ ਕਹਿੰਦਾ ਮੈਂ ਮੈਂ ਕਹਿੰਦਾ ਜੀ ਨੌਕਰੀਆਂ ਵੀ ਦੇਣਾ ਕੰਮ ਜੀ ਚੀਮਾ ਸਾਹਿਬ ਨੂੰ ਕਿਉਂ ਡਰਾਮੇ ਕਰੀ ਜਾਂਦੇ ਹੋ ਸਭ ਲੋਕਾਂ ਨੂੰ ਪਤਾ ਹੈ ਤੁਸੀਂ ਜਿਹੜੇ ਲੋਕਾਂ ਦੇ ਉੱਪਰ ਝੂਠੇ ਪਰਚੇ ਪਾ ਰਹੇ ਹੋ ਤੁਸੀਂ ਉਹਨਾਂ ਦੇ ਨਾਲੋਂ ਵੀ ਉੱਪਰ ਟੱਪ ਕੇ ਮੇਰੇ ਵਰਗਾਂ ਦੇ ਜਿਹੜੇ ਝੂਠੇ ਪਰਚੇ ਪਏ ਨੇ ਚੀਮਾ ਸਾਹਿਬ ਨੂੰ ਕਹਣਾ ਆ ਚੀਮਾ ਸਾਹਿਬ ਚੱਲ ਦਿੱਲੀ ਤੇਰੇ ਨਾਲ ਚੱਲਦਾ ਮੂਰੇ ਜਾ ਕੇ ਬੈਠੋ ਉੱਥੇ ਗੱਲਾਂ ਕਰਨੀਆਂ ਕਲਾ ਮੀਡੀਆ ਦੇ ਵਿੱਚ ਗੱਲਾਂ ਕਰਨੀਆਂ ਇੱਥੇ ਆ ਕੇ ਚਲੋ ਮੀਡੀਆ ਵਾਲੇ ਇਕੱ ਮੂੰਹ ਦੇ ਵਿੱਚੋਂ ਕੋਈ ਗੱਲ ਹੀ ਨਿਕਲਦੀ ਕਿ ਕਿਵੇਂ ਅਸੀਂ ਲੜਨਾ ਪੰਜਾਬ ਲਈ ਹਰ ਇੱਕ ਨੂੰ ਜਿਹੜਾ ਵੱਡਾ ਖਤਰਾ ਕੁਰਸੀ ਦਾ ਖਤਰਾ ਜਾਓ ਕੁਰਸੀ ਜਾਣਦੇ ਸਾਡਾ ਮੁੱਖ ਮੰਤਰੀ ਕਹਿੰਦਾ 100 ਵਾਰੀ ਮੇਰੀ ਕੁਰਸੀ ਕਰਵਾਉਣਾ ਮੈਂ ਕਹਿੰਦਾ ਇੱਕ ਵਾਰੀ ਕੁਰਸੀ ਕਰਵਾਣ ਕਰਕੇ ਦਿਖਾਉਂਦਾ ਦਿੰਦਾ ਬਾਈ ਨੇ ਪਰਚਾ ਦਰਜ ਸੁਭ ਕਰਨ ਦੀ ਜਿਹੜੀ ਸਹੀਦੀ ਹੋਈ ਆ ਦਿੰਦਾ ਉਹਦੇ ਪਰਚਾ ਬਾਈ ਨੇ ਦਿੰਦਾ ਭਾਜਪਾ ਉਹਨਾਂ ਦੇ ਜਿਹੜੇ ਮੰਤਰੀਆਂ ਦਿੰਦਾ ਪੁਲਿਸ ਦਿੰਦਾ ਦਿੰਦਾ ਬਾਈ ਨੇ ਪਰਚਾ ਦਰਜ ਉਹ ਕਹਿੰਦੇ ਅਸੀਂ ਪਰਚਾ ਦਿੱਤਾ ਹੋਇਆ ਕਿ 1 ਕਰੋੜ ਦਿੱਤਾ ਕਹਿੰਦੇ ਕਿ ਇੱਕ ਕਰੋੜ ਕਿਹੜਾ ਘਰੋਂ ਦਿੱਤਾ ਹੈ ਪੰਜਾਬ ਦੇ ਲੋਕਾਂ ਦੇ ਪੈਸਾ ਕੋਈ ਸਾਡੇ ਟੈਕਸ ਦੇ ਪੈਸਾ ਹੈ ਸਾਡਾ ਹੀ ਪੈਸਾ ਸਾਡੀਆਂ ਨੌਕਰੀਆਂ ਨੇਗੀਆਂ ਆਉਦੇ ਘਰੋਂ ਦਿੱਤਾ ਹੈ ਉਹਦੇ 1 ਕਰੋੜ ਰੁਪਏ ਨੇ ਕਿਹੜੀ ਗੱਲਾਂ ਤੇ ਦਾਅਵੇ ਕਰ ਰਹੇ ਨੇ ਝੂਠੇ ਕੱਲ ਨੂੰ ਇਹ ਲ ਜਾ ਕੇ ਬਲੈਕਸ ਬੋਰਡਾਂ ਤੇ ਲਾਉਣਗੇ ਸੀ ਸੁੱਭਕਰਨ 1 ਕਰੋੜ ਰੁਪਏ ਦਿੱਤਾ ਆਉਦੇ ਘਰੋਂ ਦਿੱਤਾ ਹੈ ਇਸ ਕਰਕੇ ਪੰਜਾਬ ਦੇ ਲੋਕੋ ਮੇਰੇ ਨੌਜਵਾਨੋ ਆਜੋ ਮਾਰਚ ਦੇ ਵਿੱਚ ਸ਼ਾਮਲ ਹੋ ਮਾਰਚ ਆਪਾਂ ਜਿਹੜਾ ਆਪਾਂ ਬੜਾ ਸ਼ਾਂਤਮਈ ਅਨਸ਼ਾਸਨ ਦੇ ਵਿੱਚ ਰਹਿ ਕੇ ਲੈ ਕੇ ਜਾਣਾ ਜਿੰਨਾ ਜਾਵਤੇ ਦੇ ਵਿੱਚ ਰਹੋਗੇ ਅਨਸ਼ਾਸਨ ਦੇ ਵਿੱਚ ਰਹੋਗੇ ਉਹਨਾਂ ਸਰਕਾਰਾਂ ਦੇ ਬਾਬੂ ਹਾਂਜੀ ਅਗਰਾਹਾ ਦੇ ਜਿਹੜਾ ਬਿਆਨ ਉਹਨੂੰ ਕਿਵੇਂ ਦੇਖਦੇ ਹੋ ਦੇਖੋ ਗੱਲ ਮੈਂ ਤੁਹਾਨੂੰ ਸਾਫ਼ ਗੱਲ ਦੱਸਤੀ ਅਗਰਾਹਾ ਸਾਹਿਬ ਵਰਗੇ ਜਾ ਕੋਈ ਮਜ਼ਦੂਰ ਲੀਡਰ ਹੈ ਮਜ਼ਦੂਰ ਜਿੱਥੇ ਬੰਦਿਆ ਲੀਡਰ ਹੈ ਜਾਂ ਸਿੱਖ ਜਿੱਥੇ ਬੰਦਿਆ ਲੀਡਰ ਹੈ ਜਿਹੜਾ ਵੀ ਕੋਈ ਪੰਜਾਬ ਲਈ ਕੰਮ ਕਰਦਾ ਮੈਂ ਕਿੰਤੂ ਪ੍ਰੰਤੂ ਨਹੀਂ ਕਰੂੰਗਾ ਕਿਉਂਕਿ ਕਿੰਤੂ ਦੇਖੋ ਬਾਈ ਅੱਜ ਮੈਂ ਤੁਹਾਨੂੰ ਇੱਕੋ ਗੱਲ ਦੱਸਦੀ ਮੈਂ ਕਿਸਾਨ ਆਗੂਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਮੇਰਾ ਦਾਦਾ ਇਸ ਪੰਜਾਬ ਦਾ ਮੀਤ ਪ੍ਰਧਾਨ ਰਿਹਾ ਹੋਇਆ ਕਿਸਾਨ ਜਿੱਥੇ ਬੰਦਿਆ ਦੇ ਵਿੱਚੋਂ ਪੁਰਾਣੇ ਸਮੇਂ ਦੇ ਵਿੱਚ ਜ਼ਿਲ੍ਹੇ ਦਾ ਪ੍ਰਧਾਨ ਰਿਹਾ ਹੋਇਆ ਮੈਨੂੰ ਚੰਗੀ ਤਰ੍ਹਾਂ ਪਤਾ ਕਿ ਜਿਹੜੀ ਇਹਨਾਂ ਨੇ ਪੰਜਾਬ ਦੀ ਲੜਾਈ ਲੜੀ ਆ ਹੋਰ ਕੋਈ ਲੜਾਈ ਨਹੀਂ ਲੜ ਸਕਦੇ ਪਰ ਇਸ ਸਮੇ ਇਹੋ ਜਿਹਾ ਬਿਆਨ ਆਉਣਾ ਕੋਈ ਗੱਲ ਨਹੀਂ ਮੈਂ ਉਹਨਾਂ ਨੂੰ ਅਸ ਕਿਆਮ ਦੇ ਜਿੰਨੇ ਵੀ ਸਾਡੇ ਆਗੂ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਵੀ ਆਪਣੇ ਛੋਟੇ-ਛੋਟੇ ਗਿੱਲੇ ਛਕਵੇ ਛੱਡ ਕੇ ਆਪਾਂ ਇਕੱਠੇ ਹੋ ਜਾਈਓ ਛੋਟਾ ਕਿਹੜਾ ਕੋਈ ਰਾਜਨੀਤਿਕ ਪਾਰਟੀ ਵਾਲਾ ਕੰਮ ਹੈ ਉਹ ਤਾਂ ਰਾਜਨੀਤਿਕ ਬੰਦਾ ਦਾ ਕੰਮ ਹੁੰਦਾ ਉਹਦੇ ਤੇ ਚਿੱਕੜ ਸਿਰਦਾ ਉਹਦੇ ਚਿੱਕੜ ਸਿਰਦਾ ਜਿਵੇਂ ਕਿ ਪਿਛਲੇ ਦਿਨਾਂ ਦੇ ਸਾਡਾ ਮੁੱਖ ਮੰਤਰੀ ਲੱਗਿਆ ਪਿਆ ਸੀਗਾ ਆਪਣਾ ਮਜੀਠੀਏ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਆਪਣਾ ਸੁਖਵੀਰ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਰਾਜਾ ਬਿੰਗ ਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਉਹਨੂੰ ਪੰਜਾਬੀ ਨਹੀਂ ਬੋਲਣੀ ਆਉਂਦੀ ਕਿਤੇ ਗੱਲਾਂ ਕਰਨ ਵਾਲੀਆਂ ਬਣਦੀਆਂ ਨੇ ਅੱਜ ਤੈਨੂੰ ਕਿੰਨੀ ਕਿ ਪੰਜਾਬੀ ਆਉ ਗੱਟ ਲੋਕਾਂ ਦੇ ਵਿੱਚ ਅੱਜ ਹਜ਼ਾਰ ਬੰਦਾ ਲੈ ਕੇ ਪੁਲਿਸ ਦਾ ਕਿ ਇਧਰੋਂ ਨੰਗ ਜਾਨਾ ਕਿ ਇਧਰੋਂ ਨੰਗ ਜਾਨਾ ਕੋਈ ਪੰਜਾਬ ਦੀ ਗੱਲ ਕਰਨ ਨੂੰ ਤਿਆਰ ਹੈ ਜਿਹੜਾ ਵੀ ਕੋਈ ਪੰਜਾਬ ਦੀ ਨੌਜਵਾਨ ਕਾਲ ਕਰਦਾ ਚੱਲ ਜੇਲ੍ਹ ਚ ਚੱਲ ਪਰਚਾ ਚੱਲ ਮਰਵਾਤਾ ਆ ਕੁਛ ਹੋਈ ਜਾਂਦਾ ਪੰਜਾਬ ਦੇ ਵਿੱਚ ਪਾਨੀ ਭਾਈ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਨਾਲ ਸ਼ਿਫਟ ਸ਼ੂ ਕਰਨ ਦਾ ਕਤਲ ਹੋਇਆ ਗੋਲੀਆਂ ਚੱਲੀਆਂ ਨੇ ਤੁਹਾਨੂੰ ਲੱਗਦਾ ਹੈ ਕਿ ਨੌਜਵਾਨਾਂ ਦੇ ਦਿਲਾਂ ਦੇ ਵਿੱਚ ਇੱਕ ਡਰ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਬਿਲਕੁਲ ਕੀਤੀ ਗਈ ਆ ਪਰ ਅੱਜ ਜਿਹੜਾ ਸਾਡਾ ਅੱਜ ਵਾਲਾ ਮਾਰਚ ਹੈ ਇੱਕ ਨਵਾਂ ਜੋਸ਼ ਭਰੂਗਾ ਨੌਜਵਾਨਾਂ ਦੇ ਵਿੱਚ ਨਵਾਂ ਲੈ ਕੇ ਜਾਊਗਾ ਮੀਂਹ ਦੇ ਵਿੱਚ ਵੀ ਦੇਖੋ ਲੜਨ ਪੰਜਾਬ ਆ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵਾਰਸ ਨੇਗੇ ਇਹ ਇਹਨਾਂ ਡਰਨ ਡਰਨ ਵਾਲਾ ਜਿੱਤਾ ਜਿੰਨਾ ਜਿੰਨਾ ਇਹਨਾਂ ਨੂੰ ਕੁੱਟੋਂਗੇ ਵੱਡੋਂਗੇ ਉਹਨਾਂ ਦੂਣ ਸਵਾਏ ਹੋ ਕੇ ਨਿਕਲਣਗੇ ਇਕ ਸਿੱਧਾ ਸਾਨੂੰ ਕੋਈ ਪ੍ਰਭਾਵ ਨਹੀਂ ਅੱਜ ਮੀਂਹ ਦੇ ਵਿੱਚ ਵੀ ਸਾਡੇ ਜੋਧੇ ਆ ਕੇ ਟਟ ਗਏ ਅੱਛਾ ਸਿੱਧੂ ਮੂਸੇ ਵਾਲੇ ਦੀ ਯਾਦ ਦੇ ਵਿੱਚ ਵੀ ਮਾਰਚ ਕਰਿਆ ਜਾ ਰਿਹਾ ਕੀ ਕਹਿਣਾ ਚਾਹੁੰਦਾ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਸਾਡੇ ਨੌਜਵਾਨ ਨੇ ਸ਼ੁਭ ਕਰਨ ਦੀ ਯਾਦ ਦੇ ਵਿੱਚ ਵੀ ਮਾਰਚ ਕਰੂੰ ਦੀਪ ਸਿੱਧੂ ਦੀ ਯਾਦ ਦੇ ਵਿੱਚ ਵੀ ਕਰੂੰ ਪਰ ਸਿੱਧੂ ਮੂਸੇ ਵਾਲੇ ਦੀ ਗੱਲ ਯਾਦ ਦੇ ਵਿੱਚ ਮੈਂ ਇਹ ਕਰਕੇ ਪ੍ਰੋਗਰਾਮ ਰੱਖਿਆ ਕਿਉਂਕਿ ਜਿੰਨੇ ਵਾਰੀ ਵੀ ਉਹਨੂੰ ਮੈਂ ਟਿੱਕਰੀ ਮੋਰਚ ਦੇ ਤੇ ਬੁਲਾਉਂਦਾ ਰਿਹਾ ਮਰਨਾ ਟਰਾਲੀ ਵਿੱਚ ਰਾਤਾਂ ਕੱਟਦਾ ਰਿਹਾ ਮੈਂ ਹੋਰਾਂ ਕਲਾਕਾਰਾਂ ਦੇ ਨਾਲ ਉਹਨੂੰ ਵਾਕਿਸ ਕਰਕੇ ਗਿਣਦਾ ਕਿ ਹੁਣ ਜਿਵੇਂ ਕਲਾਕਾਰ ਡਰੇ ਬੈਠੇ ਨੇ ਮੈਂ ਕੱ ਡੱਟ ਕੇ ਆ ਕੇ ਸਾਡੇ ਸਾਡੇ ਨਾਲ ਖੜਿਆ ਸੀਗਾ ਇਸ ਕਰਕੇ ਅੱਜ ਸਾਡੇ ਵਿੱਚੋਂ ਸਾਡਾ ਭਰਾ ਹੈ ਨਹੀਂ ਉਹਦੀ ਘਾਟ ਮਹਿਸੂਸ ਹੁੰਦੀ ਆ ਉਹਦੀ ਯਾਦ ਨੂੰ ਅੱਜ ਸਮਰਪਿਤ ਇਹ ਸਾਰਾ ਪ੍ਰੋਗਰਾਮ ਕਰ ਰਹੇ ਹਾਂ ਪਾਣੀ ਮੈਂ ਲਾਸਟ ਸਵਾਲ ਹੈ ਜਿਸ ਤਰ੍ਹਾਂ ਤੁਸੀਂ ਹਰ ਦੇ ਹੱਕ ਦੇ ਲਈ ਖੜੇ ਹੋ ਲੋਕਾਂ ਦੇ ਹੱਕ ਦੇ ਲਈ ਖੜੇ ਹੋ ਕਲਾਕਾਰਾਂ ਦੇ ਲਈ ਗੀਤ ਵੀ ਬਹੁਤ ਕੀਤੇ ਨੇ ਹਾਂਜੀ ਲਾਈਵ ਹੋ ਕੇ ਬੋਲ ਦੇ ਰਹੇ ਹਾਂ ਪਰ ਹੁਣ ਉਹੀ ਗੱਲ ਜਿਹੜੀ ਕਹਿੰਦੇ ਨੇ ਕਿ ਡਰਦੇ ਨੇ ਕਲਾਕਾਰ ਤੁਹਾਨੂੰ ਕੀ ਲੱਗਦਾ ਹੈ ਡਰਨਾ ਨਹੀਂ ਚਾਹੀਦਾ ਸਿੱਧੂ ਮਸੇਵਾਲਾ ਜਿਉਂਦਾ ਹੁੰਦਾ ਤਾਂ ਅੱਜ ਤੁਹਾਡੇ ਬਰਾਬਰ ਖੜਦਾ ਬਿਲਕੁਲ ਕਲਾਕਾਰ ਬਹੁਤ ਪਿੱਛੇ ਨੇ ਜਰ ਬਰ ਪਹਿਲਾਂ ਵੀ ਖੜਿਆ ਦੇਖੋ ਪਹਿਲਾਂ ਸਭ ਤੋਂ ਮੈਂ ਜਦੋਂ ਜਦੋਂ ਇੱਕ ਕਾਨੂੰਨਾਂ ਦੀ ਖਬਰ ਆ ਗਈ ਸੀਗੀ ਮੈਂ ਉਸੇ ਟਾਈਮ ਹੀ ਅਸੀਂ ਜਗਾਉਣ ਲੱਗ ਗਏ ਸੀ ਪਿੰਡਾਂ ਦੇ ਵਿੱਚ ਪੀਟਰ ਜਿਹੜੇ ਲੈ ਕੇ ਅਸੀਂ ਜਾਂਦਾ ਮੈਂ ਪਿੰਡਾਂ ਦੇ ਵਿੱਚ ਬੋਲਦਾ ਵੀ ਜਿਹੜੇ ਖੇਤੀਬਾੜੀ ਕਾਨੂੰਨ ਨੇ ਬੜੇ ਮਾਰੇ ਨੇਗੇ ਉਦੋਂ ਤੀ ਮੈਨੂੰ ਸਿੱਧੂ ਫੋਨ ਕਰ ਲੱਗੇ ਦੱਸ ਕਿੱਥੇ ਤੇਰੀ ਹਾਜ਼ਰੀ ਮੇਰੀ ਕਿੱਥੇ ਹਾਜ਼ਰੀ ਲੋੜਾ ਕਿੱਥੇ ਹਾਜ਼ਰੀ ਲੋੜਾ ਫਿਰ ਸਾਡਾ ਜ਼ਿਲ੍ਹਾ ਮੁਤਾਬਕ ਧਰਨਾ ਚੱਲਿਆ ਉੱਥੇ ਵੀ ਜਾਂਦਾ ਰਿਹਾ ਹਰ ਇੱਕ ਥਾਂ ਤੇ ਜਾਂਦਾ ਰਿਹਾ ਹੈਨਾ ਇਸ ਕਰਕੇ ਹੋਰਾਂ ਕਲਾਕਾਰਾਂ ਨੂੰ ਵਾਕੇ ਗਣਦਾ ਯਾਰ ਕਿੱਡਾ ਕਬੜਾ ਇੱਕ ਪਰਚਾ ਹੋ ਜਾਊਗਾ ਪਰਚਾ ਥੋੜੇ ਤੇ ਸਰਕਾਰ ਕਰ ਦੂ ਮੇਰੇ ਤੇ ਕਿੰਨੇ ਪਰਚੇ ਚੱ ਪਰਚੋ ਸਰਕਾਰ ਨੇ ਕਿੰਨੇ ਵਾਰੀ ਨੰਗਾ ਕਰਕੇ ਸੀਆਈ ਦੇ ਵਿੱਚ ਜਾ ਕੇ ਕੁੱਟ ਲਿਆ ਪਹਿਲਾ ਪਰਚਾ ਹੋਇਆ ਸੀ ਗਰਮੀਆਂ ਦੇ ਵਿੱਚ ਉਦੋਂ ਸਰਕਾਰ ਨੇ ਨੰਗਾ ਕਰਕੇ ਕੁੱਟਿਆ ਸੀਆਈ ਦੇ ਵਿੱਚ ਹੁਣ ਕੁੱਟਿਆ ਪਾ ਕੇ ਲਟਾ ਕੇ ਕੁੱਟਿਆ ਦਵਿਆ ਨਹੀਂ ਝੁਕਿਆ ਨਹੀਂ ਆ ਖੜਾ ਲੋਕਾਂ ਦੇ ਵਿੱਚ ਤੁਹਾਡੇ ਤੇ ਇੱਕ ਪਰਚੇ ਤੁਸੀਂ ਡਰੀ ਜਾਨੇ ਹੋ ਐਡਾ ਕਿੱਡੀ ਕਿੱਡੀ ਕਬੱਡੀ ਗੱਲ ਆ ਪਰਚਾ ਕਿੱਡਾ ਗੋਜੀ ਤੁਸੀਂ ਕਿਹੜਾ ਕਤਲ ਕੀਤਾ ਧਾਰਾ ਕਿਹੜੀਆਂ ਵੱਡੀਆਂ ਨੇ 307 ਤੇ 302 ਜਾਂ ਐਨਐਸਏ ਵੱਡੀਆਂ ਇਹ ਤੁਹਾਡੇ ਤੇ ਧਾਰਾ ਕਿੱਧਰ ਲੱਗਣੀਆਂ ਮਾੜੇ ਮੋٹے ਪਰਚੇ ਨੇ ਰੱਦ ਹੋ ਜਾਂਦੇ ਨੇ ਐਡੀ ਕਿੱਡੀ ਕਿੱਡੀ ਗੱਲ ਆ ਹੁਣ ਡਰੀ ਜਾਨੇ ਹੋ ਹਣਾ ਜੇ ਤੁਸੀਂ ਚੰਗਾ ਕੰਮ ਕਰਾ ਨਾ ਡਰੋ ਆਓ ਕਿਉਂਕਿ ਸਾਨੂੰ ਸੁਣਨ ਵਾਲੇ ਜ਼ਿਆਦਾਤਰ ਕਿਸਾਨ ਮਜ਼ਦੂਰੀ ਨੇਗੇ ਇਸ ਕਰਕੇ ਘਰਾਂ ਦੇ ਵਿੱਚ ਨਾ ਵੜੋ ਆਓ ਵੀਰੋ ਨਿਕਲੋ ਧੰਨਵਾਦ ਧੰਨਵਾਦ ਤੋਂ ਇਹ ਜੀ ਅੰਮ੍ਰਿਤਪਾਲਾ ਪਾਨਾ ਨਿਕਲ ਜੀ ਸੂਚੀ ਜੀ ਆਪਣੇ ਨਾਲ ਦੱਸਿਏ ਕਿ ਕਿਸਾਨਾਂ ਨੂੰ ਪੰਜਾਬ ਹਰਿਆਣਾ ਦੇ ਬਾਰਡਰਾਂ ਤੇ ਬੈਠਿਆ ਅੱਜ ਕਰੀਬ 40 ਦਿਨ ਹੋ ਚੁੱਕੇ ਨੇ ਪਰ ਦੂਜੇ ਪਾਸੇ ਇਸ ਅੰਦੋਲਨ ਦੌਰਾਨ ਹੁਣ ਤੱਕ ਕਈ ਕਿਸਾਨਾਂ ਦੀ ਮੌਤ ਹੋ ਚੁੱਕੀ ਹੈ ਜਦਕਿ ਸ਼ੁਭਕਰਨ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਜਿਸ ਕਾਰਨ ਕਿਸਾਨਾਂ ਨੇ ਦਿੱਲੀ ਕੂਚ ਦਾ ਫੈਸਲਾ ਫਿਲਹਾਲ ਲਈ ਮੁਲਤਵੀ ਕਰ ਦਿੱਤਾ ਹੈ ਅਤੇ ਸ਼ੁਭਕਰਨ ਦੇ ਸਸਕਾਰ ਤੋਂ ਬਾਅਦ ਅਗਲੇ ਪ੍ਰੋਗਰਾਮ ਦਾ ਐਲਾਨ ਕਰਨ ਦੀ ਗੱਲ ਆਖੀਏ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ